ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਆਂਡੇ ਤੋਂ ਬਿਨਾ ਆਮਲੇਟ bread। ਇਹਦੇ ਲਈ ਸਾਨੂੰ ਕੀ ਕੀ ਚਾਹੀਦਾ ਜੀ? 1 ਚਮਚ ਦਹੀਂ ਚਾਹੀਦਾ, 2 ਚਮਚ ਡੋਸਾ ਮਿਕਸ ਦਾ ਪਾਊਡਰ ਜਾਂ ਚਾਵਲਾਂ ਦਾ ਆਟਾ ਵੀ ਆਪਾਂ ਲੈ ਸਕਦੇ ਹਾਂ ਜੇ ਡੋਸਾ ਮਿਕਸ ਨਹੀਂ ਹੈਗਾ ਘਰੇ। ਤੇ ਟਮਾਟਰ ਚਾਹੀਦਾ ਥੋੜ੍ਹਾ ਜਿਹਾ ਕੱਟਿਆ ਹੋਇਆ, ਛੋਟਾ ਜਿਹਾ ਪਿਆਜ਼ ਇੱਕ ਚਾਹੀਦਾ ਕੱਟਿਆ ਹੋਇਆ, ਇੱਕ ਚਾਹੀਦਾ ਹਰਾ ਧਨੀਆ, ਇਹ ਚਾਹੀਦਾ ਜੀ ਪੀਸਿਆ ਹੋਇਆ ਜੀਰਾ, ਲੂਣ, ਧਨੀਆ ਪਾਊਡਰ, ਕਾਲੀ ਮਿਰਚ, ਲਾਲ ਮਿਰਚ, ਚਾਟ ਮਸਾਲਾ। ਤੇ ਇਹ ਆਪਾਂ ਨੂੰ ਆਮ ਹੀ ਮਿਲ ਜਾਂਦੇ ਆ ਜੀ, ਇਹਦੇ ਤੋਂ ਪੀਜ਼ਾ ਨਾਲ ਆਉਂਦੇ ਆ, ਚਿੱਲੀ ਫਲੇਕਸ ਤੇ ਓਰੀਗੈਨੋ। ਤੇ ਇਹਦੇ ਵਿੱਚ ਇੱਕ ਛੋਟਾ ਕੱਪ ਪਾਣੀ ਦਾ ਵੀ ਪਿਆ। ਇਹ ਆਪਾਂ ਪਾ ਲਿਆ ਜੀ ਇਹਦੇ ਵਿੱਚ ਡੋਸਾ ਮਿਕਸ ਦਾ ਆਟਾ, ਜਾਂ ਆਪਾਂ ਉਹ ਵੀ ਪਾ ਸਕਦੇ ਆ ਮੈਦਾ, ਪਰ ਮੈਦਾ ਠੀਕ ਨਹੀਂ ਹੁੰਦਾ ਸਿਹਤ ਲਈ, ਤੇ ਜਾਂ ਆਪਾਂ ਚਾਵਲਾਂ ਦਾ ਆਟਾ ਵੀ ਪਾ ਸਕਦੇ ਆ। ਤੇ ਪਾਣੀ ਆਪਾਂ ਨੇ ਥੋੜ੍ਹਾ ਥੋੜ੍ਹਾ ਕਰਕੇ ਪਾਣਾ, ਕਿਉਂਕਿ ਵਿੱਚ ਦਹੀਂ ਵੀ ਪਾਇਆ ਹੋਇਆ ਸੀ ਨਾ ਆਪਾਂ ਨੇ, ਇਸ ਲਈ ਪਾਣੀ ਆਪਾਂ ਦੇਖ ਕੇ ਪਾਣਾ ਜੀ। ਸਾਰੀਆਂ ਨੂੰ ਆਪਾਂ ਨੇ ਕਰ ਲੈਣਾ ਜੀ ਮਿਕਸ ਚੰਗੀ ਤਰ੍ਹਾਂ। ਬਸ ਜੀ, ਹੁਣ ਇਹ ਆਪਣਾ ਹੋ ਗਿਆ ਤਿਆਰ। ਹੁਣ ਆਪਾਂ ਨੇ ਤਵੇ ਨੂੰ ਕਰ ਲਿਆ ਪੂਰਾ ਗਰਮ। ਇਹਦੇ ਉੱਤੇ ਆਪਾਂ ਨੇ ਕੋਈ ਵੀ ਤੇਲ, ਓਲੀਵ ਆਇਲ, ਕੋਈ ਵੀ ਸਰੋਂ ਦਾ ਤੇਲ ਆਪਾਂ ਨੇ ਲਾ ਦੇਣਾ। ਹੁਣ ਇਹਦੇ ਤੇ ਰੱਖਣਾ ਹੈ ਜੀ ਇਹ ਆਪਾਂ ਜਿਹੜੀ ਬ੍ਰੈਡ ਕੱਟ ਕੇ ਰੱਖੀ ਸੀਗੀ। ਹੁਣ ਇਹਦੇ ਤੇ ਪਾਣਾ ਜੀ ਜਿਹੜਾ ਆਪਾਂ ਨੇ ਘੋਲ ਤਿਆਰ ਕੀਤਾ ਸੀਗਾ। ਪਾ ਦੇਣਾ ਜੀ ਆਪਾਂ ਨੇ। ਘੋਲ ਇਹਦੇ ਤੇ ਪਾ ਦੇਣਾ ਜੀ ਆਪਾਂ ਨੇ। ਉੱਪਰੋਂ ਆਪਾਂ ਨੇ ਜਦੋਂ ਹੁਣ ਦੇਖਿਆ ਜੀ ਆਪਾਂ, ਇਹ ਆਪਾਂ ਨੇ ਦੇਖਣਾ ਜੀ ਜਦੋਂ ਚੰਗੀ ਤਰ੍ਹਾਂ ਪੱਕ ਗਿਆ ਮਟੀਰੀਅਲ ਆਪਣਾ।
ਇਹਦੇ ਉੱਤੇ ਆਪਾਂ ਨੇ ਰੱਖ ਦੇਣੀ ਹੈ ਜੀ ਜਿਹੜਾ ਬ੍ਰੈਡ ਕੱਟੀ ਸੀ, ਪੀਸ ਉੱਪਰ ਹੀ ਰੱਖ ਦੇਣਾ। ਵਾਹਿਗੁਰੂ, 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 ਇਹ ਜੀ ਆਪਣੀ ਬਿਨਾ ਅੰਡੇ ਤੋਂ ਆਮਲੇਟ bread ਬਣ ਕੇ ਤਿਆਰ ਆ ਜੀ। ਵਾਹਿਗੁਰੂ, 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 ਚੰਗੀ ਤਰ੍ਹਾਂ ਐਨ ਕ੍ਰਿਸਪੀ ਕਰ ਲੈਣੀ ਹੈ ਜੀ। ਚੰਗੀ ਤਰ੍ਹਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਦਬਾ ਲੈਣਾ, ਵਿੱਚੋਂ ਕੱਚੀ ਨਾ ਰਹੇ ਥੋੜ੍ਹੀ ਜਿਹੀ। ਇਹ ਆਪਣੀ ਬ੍ਰੈਡ ਆਮਲੇਟ ਬਣ ਕੇ ਤਿਆਰ ਹੈ ਜੀ। ਬਸ ਇਹਨੂੰ ਹੁਣ ਜੀ ਆਪਾਂ ਨੇ ਇਹਦੇ ਤੇ ਲਾ ਕੇ ਨਾਲ ਸੌਸ ਦੇ ਕੇ ਸਰਵ ਕਰ ਦੇਣਾ ਜੀ। ਆਪਣੇ ਬੱਚਿਆਂ ਨੂੰ ਖਵਾਓ।